ਸੋ ਸੰਗਤ ਜੀ, ਅੱਜ ਅਸੀਂ ਗੱਲ ਕਰਨੀ ਭਾਈ ਬਲਵੀਰ ਸਿੰਘ ਨਾਲ ਕਸ਼ਮੀਰ ਦੇ ਵਿੱਚ, ਜਿੱਥੇ ਵੀ ਕਾਫੀ ਗੋਲਾਬਾਜੀ ਹੋਈ ਉੱਥੇ ਜਦੋਂ ਭਈ ਪਾਕਿਸਤਾਨ ਤੇ ਇੰਡੀਆ ਦੇ ਜੰਗ ਲੱਗਾ। ਕੱਲ੍ਹ ਤੁਹਾਨੂੰ ਪਤਾ ਵੀ ਬ੍ਰੋਡਕਾਸਟ ਕੀਤਾ ਪੰਜਾਬ ਦੇ ਕਿੰਨੇ ਹੜ੍ਹ, ਕਿੰਨੀਆਂ ਸਾਡੀਆਂ ਟੀਮਾਂ ਲੱਗੀਆਂ ਇਲਾਕੇ ਦੇ ਵਿੱਚ, ਆਲੇ ਦੁਆਲੇ ਉੱਥੇ ਹੜ੍ਹਾਂ ਦੇ ਵਿੱਚ ਪਸ਼ੂਆਂ ਨੂੰ, ਬੱਚ- ਬੰਦਿਆਂ ਨੂੰ, ਸਾਰਿਆਂ ਨੂੰ ਜਿੱਦਾਂ ਭਈ ਬਚਾਉਂਦੇ, ਨਾਲੇ ਖਾਣਾ ਪੀਣਾ, ਸਾਫ਼ ਪਾਣੀ ਛੱਡ ਰਹੇ ਪਿੰਡਾਂ ਦੇ ਵਿੱਚ। ਤੇ ਹੁਣ ਅਸੀਂ ਕਸ਼ਮੀਰ ਪਹੁੰਚ ਗਏ ਤੁਹਾਡੀ ਕਿਰਪਾ ਨਾਲ, ਗੁਰੂ ਕਿਰਪਾ ਨਾਲ। ਤੇ ਦੂਜੇ ਪਾਸੇ ਪਾਕਿਸਤਾਨ ਪੰਜਾਬ ਦੇ ਵਿੱਚ ਵੀ ਤੇ ਪਾਕਿਸਤਾਨ ਉਧਰ ਜਿੱਥੇ, ਸੌਰੀ, ਉਧਰ ਜਿੱਥੇ ਫਰੰਟੀਅਰ ਵੱਲ ਵੀ ਬਹੁਤ ਹੜ੍ਹ ਆਏ, ਉੱਥੇ ਵੀ ਸੇਵਾ ਚੱਲਦੀ ਆ, ਦੁਨੀਆ 'ਚ ਵੀ ਸੇਵਾ ਚੱਲਦੀ ਆ, ਸਾਰੇ ਪਾਸੇ ਸੇਵਾ ਚੱਲਦੀ ਤੁਹਾਡੇ ਪਿਆਰ ਨਾਲ। ਹੁਣ ਚਲੋ ਅਸੀਂ ਭਾਈ ਬਲਵੀਰ ਸਿੰਘ ਨਾਲ ਗੱਲ ਕਰਦੇ ਹਾਂ ਸਾਰਿਆਂ ਨਾਲ, ਤੇ ਗੱਲ ਕਰਕੇ ਫਿਰ ਮਗਰੋਂ ਆਪਣੇ ਆਪਣੇ ਵੀ ਥੋੜ੍ਹੇ ਖਿਆਲ ਦਿੰਦੇ ਆ। ਤੁਸੀਂ ਪਲੀਜ਼ ਵਾਚ ਕਰੋ, ਦੇਖੋ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਤਾਂ ਇੱਥੇ ਤੰਗਧਾਰ, ਡਿਸਟ੍ਰਿਕਟ ਕੁਪਵਾੜਾ, ਇੱਕ ਰਿਮੋਟ ਏਰੀਆ ਹੈ ਜਿੱਥੇ ਅਸੀਂ ਖੜੇ ਆ, ਤੇ ਇੱਥੇ ਦਾ ਜਿਹੜੀ ਪਾਕਿਸਤਾਨ ਦੀ ਗੋਲਾਬਾਰੀ ਹੋਈ ਸੀ, ਉਹਨਾਂ ਨਾਲ ਕਾਫੀ ਘਰ ਨਾ ਅਫੈਕਟਡ ਹੋਏ ਸੀ। ਇੱਥੇ ਘੱਟ ਤੋਂ ਘੱਟ ਹੀ ਕੋਈ ਚੌਦਾਂ ਪੰਦਰਾਂ ਘਰ ਅਫੈਕਟਡ ਹੋਏ ਸੀ, ਜਿਹੜੇ ਨੇ ਗੋਲਾਬਾਰੀ ਨਾਲ ਆਪਣੇ ਟੀਨਾਂ ਦੀਆਂ ਚਾਦਰਾਂ ਜਾਂ ਦੀਵਾਰਾਂ ਜਾਂ ਇਸ ਤਰ੍ਹਾਂ ਦਾ ਥੋੜਾ ਨੁਕਸਾਨ ਹੋਇਆ ਸੀ। ਅੱਧਿਆਂ ਘਰਾਂ ਦਾ ਬਿਲਕੁਲ ਹੀ ਟੋਟਲੀ ਡੈਮੇਜ ਹੋ ਗਏ ਸੀ, ਜਿਸ ਵਿੱਚ ਦੋ ਘਰ ਮੁਸਲਮਾਨਾਂ ਦੇ ਨੇ ਤੇ ਬਾਕੀ ਜਿਹੜੇ ਸਾਡੇ ਤੇਰਾਂ ਅ, ਬਾਰਾਂ ਘਰ ਜਿਹੜੇ ਸੀ ਉਹ ਸਰਦਾਰਾਂ ਦੇ ਸੀ। ਆ ਤੁਸੀਂ ਨਾਲ ਮੇਰੇ ਫੈਮਲੀਆਂ ਦੇਖ ਰਹੇ ਹੋ, ਜਿਹੜੇ ਅੱਜ ਇੱਥੇ ਅਸੀਂ ਇਹਨਾਂ ਨੂੰ ਰੈਨੋਵੇਟ ਕਰਕੇ ਦੇ ਰਹੇ ਹਾਂ, ਟੀਨ ਦੀਆਂ ਜਿਹੜੀਆਂ ਚਾਦਰਾਂ ਉਹ ਪਵਾ ਕੇ ਦੇ ਰਹੇ ਹਾਂ, ਹੋਰ ਇੱਟਾਂ ਦੀ ਸੇਵਾ ਕਰਕੇ ਦੇ ਰਹੇ ਹਾਂ, ਨਾਲ ਹੀ ਇਹਨਾਂ ਦੇ ਜਿਹੜਾ ਸੀ ਸੀਮੈਂਟ ਵਗੈਰਾ ਪਲਸਤਰ ਪਲਸਤਰ ਹੋਣ ਵਾਲਾ ਉਹ ਕਰਵਾ ਕੇ ਦੇ ਰਹੇ ਹਾਂ ਜੀ। ਆ ਤੁਸੀਂ ਆਪ ਹੀ ਆ ਫੈਮਿਲੀ ਸਾਰੀ ਖੜੀ ਆ ਜਿਨ੍ਹਾਂ ਦੇ ਘਰ ਅਸੀਂ ਖੜੇ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਸੀ।
ਨਹੀਂ, ਬਹੁਤ
ਆ ਪ੍ਰੈਜ਼ੀਡੈਂਟ ਸਾਹਿਬ ਨੇ ਇਹ ਵੀ ਨਾਲ ਖੜੇ ਨੇ, ਇਹਨਾਂ ਨਾਲ ਵੀ ਤੁਸੀਂ ਆਪ ਸਾਂਝੀ ਕਰੋ ਜੀ ਗੱਲਬਾਤ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਜਿੱਥੋਂ ਪਿੱਛੇ ਗੋਲਾਬਾਰੀ ਸਾਡੇ ਪਿ- ਕਿੰਨਾ ਇੱਥੇ ਪਿੰਡ ਦੇ ਵਿੱਚ ਹੋਈ, ਉਹ ਤਦੋਂ ਤੋਂ ਲੈ ਕੇ ਅੱਜ ਤੱਕ ਇਹ ਸਾਡੇ ਨਾਲ ਅਹ, ਹੱਥ ਸ਼ਾਨਾ ਬਸ਼ਾਨਾ ਚੱਲ ਰਹੇ ਨੇ। ਸਾਡੇ ਘਰਾਂ ਦੀ ਬੜੀ ਬੁਰੀ ਹਾਲਤ ਸੀ, ਤੁਹਾਡੀ ਬਦੌਲਤ ਸਾਡਾ ਫਿਰ ਥੋੜਾ ਰਹਿਣ ਬਸੇਰਾ ਦੁਬਾਰਾ ਕਹਿਣਾ ਹੋਇਆ। ਹਾਲੀ ਕੰਮ ਚੱਲਦਾ ਪਿਆ ਹੈ, ਟੀਨਾਂ ਦਾ ਕੰਮ ਲੱਗਿਆ ਦਾ, ਉਧਰ ਪਲਸਤਰ ਦਾ ਕੰਮ ਲੱਗਿਆ ਦਾ, ਤੇ ਸਾਡੇ ਬਾਰਾਂ ਤੋਂ ਚੌਦਾਂ ਘਰ ਜਿਹੜੇ ਅਫੈਕਟਡ ਸਨ, ਇਹਨਾਂ ਦੀ ਮਿਹਰਬਾਨੀ ਦੇ ਨਾਲ ਉਹਨਾਂ ਦਾ ਕੰਮ ਜਿਹੜਾ ਉਹ ਲਗਾਤਾਰ ਚੱਲ ਰਿਹਾ। ਅਸੀਂ ਤੁਹਾਡੇ ਬੜੇ ਹੀ ਅਤੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਨੇ ਜੀ,
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਇਹ ਘਰ ਨੇ ਜਿਹਦਾ ਬਹੁਤ ਡੈਮੇਜ ਹੋਇਆ ਸੀ, ਕਿਉਂਕਿ ਇਹਨਾਂ ਦੀ ਬੇਟੀ ਦਾ ਵਿਆਹ ਵੀ ਸੀ।
ਵਾਹਿਗੁਰੂ ਜੀ ਕਾ ਫਤਿਹ ਜੀ।
ਇਹ ਕਹਿੰਦੇ ਅਸੀਂ ਬੜੇ ਪਰੇਸ਼ਾਨ ਸੀ ਕਿ ਸਾਡੇ ਜਿਹੜੀ ਟੀਨ ਦੀ ਛੱਤ ਹੈ ਨਹੀਂ ਸੀ, ਨਾਲ ਮਕਾਨ ਵੀ ਪੂਰਾ ਅੰਦਰੋਂ ਡੈਮੇਜ ਹੋ ਗਿਆ ਸੀ। ਤੇ ਇਹ ਉਹ ਘਰ ਨੇ, ਇਹ ਉਹ ਪਰਿਵਾਰ ਨੇ ਜੀ, ਇਹਨਾਂ ਨਾਲ ਵੀ ਤੁਸੀਂ ਆਪਣੀ ਸਾਂਝ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਭਾਈ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰ ਸ਼ੁਕਰਗੁਜ਼ਾਰ ਹਾਂ ਕਿ ਖਾਲਸਾ ਤੁਹਾਡੇ ਖਾਲਸਾ ਏਡ ਦਾ, ਜਿਨ੍ਹਾਂ ਨੇ ਸਾਡਾ ਘਰ ਰੈਨੋਵੇਟ ਕਰਕੇ ਦਿੱਤਾ ਹੈ, ਕਿਉਂਕਿ OperationSindoor ਦੌਰਾਨ ਇੱਥੇ ਇੱਕ ਸ਼ੈਲ ਡਿੱਗਿਆ ਸੀ, ਉਹਦੀ ਵਜ੍ਹਾ ਤੋਂ ਸਾਡਾ ਘਰ ਬਿਲਕੁਲ ਹੀ ਡੈਮੇਜ ਸੀ ਤੇ ਆਪ ਜੀ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਹਾਂਜੀ।
ਸ਼ਾ- ਸਾਡੇ ਘਰ ਸ਼ਾਦੀ ਸੀ ਤੇ ਉਸ ਕਰਕੇ ਵੀ ਅਸੀਂ ਬੜੇ ਪਰੇਸ਼ਾ- ਪਰੇਸ਼ਾਨ ਸੀ। ਫਿਰ ਆਪ ਜੀ ਦੀ ਟੀਮ ਵੱਲੋਂ ਇੱਥੇ ਮੈਂਬਰ ਆਏ ਤੇ ਉਹਨਾਂ ਨੇ ਸਾਡਾ ਘਰ ਰੈਨੋਵੇਟ ਕਰਕੇ ਦਿੱਤਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਗੁਰੂ ਕਿਰਪਾ ਵੀ ਅਸੀਂ ਤੁਹਾਡੀ ਮਦਦ ਕਰ ਸਕਦੇ। ਸਾਨੂੰ ਬੜਾ ਭਈ ਕਦੋਂ ਇੱਥੋਂ ਦੁੱਖ ਸੀਗਾ ਵੀ ਸਾਡੇ ਉੱਥੇ ਪਰਿਵਾਰ ਪਿੱਛੇ ਰਹਿ ਗਏ। ਸਾਨੂੰ ਪਤਾ ਤੁਸੀਂ ਕਾਫੀ ਦੂਰ ਇਲਾਕਿਆਂ 'ਚ ਰਹਿੰਦੇ ਆ, ਜਿੱਥੇ ਕੋਈ ਪਹੁੰਚ ਵੀ ਉਹ ਘੱਟ ਆ, ਤੇ ਤੁਹਾਨੂੰ ਕੋਈ ਆਸ ਸੀਗੀ ਵੀ ਇਹ ਇੱਕਦਮ ਤੁਹਾਡਾ ਕੋਈ ਘਰ ਨਾ ਤੁਹਾਡੇ ਨਾਲ ਖੜਿਆ ਹੋ ਗਿਆ, ਕੋਈ ਤੁਹਾਡੇ ਨਾਲ ਕੋਈ ਆਸ ਸੀਗੀ ਤੁਹਾਨੂੰ ਕੋਈ ਆਸ?
ਨਹੀਂ, ਇਸ ਤੇ ਤੇ ਸਾਨੂੰ ਅਹ, ਕਹਿਣਾ ਇਹ ਤੇ ਸਾ- ਸਾਡੇ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਡੀ ਇੰਨੀ ਮਦਦ ਹੋ ਸਕਦੀ ਆ, ਲੇਕਿਨ ਤੁਹਾਡੀ ਕਿਰਪਾ ਦੇ ਨਾਲ, ਇਹ ਬਾਕੀ ਤੁਹਾਡੀ ਜਿਹੜੀ ਟੀਮ ਆ, ਇਹਨਾਂ ਦੀ ਕਿਰਪਾ ਦੇ ਨਾਲ ਸਾਡਾ ਜਿਤਨਾ ਮਤਲਬ ਨ- ਸਾਡੇ ਸੋਚ ਵਿੱਚ ਵੀ ਨਹੀਂ ਸੀ, ਉਸ ਕੋਲੋਂ ਵੱਧ ਕੇ ਸਾਡਾ ਇਹਨਾਂ ਨੇ ਸਹਿਯੋਗ ਦਿੱਤਾ। ਸਾਨੂੰ ਫਿਰ ਬੈਠਣ ਜੋਗੀ ਜਗ੍ਹਾ ਕਹਿਣਾ ਬਣਾ ਕੇ ਦਿੱਤੀ ਆ। ਤੁਹਾਡਾ ਬਹੁਤ ਬਹੁਤ ਕਿਰ- ਕਿਰਪਾ ਤੁਹਾਡੀ।
ਹਾਂਜੀ, ਸਾਨੂੰ ਸਾਨੂੰ ਇਸ ਸਾਨੂੰ ਸਾਨੂੰ ਇਹ ਵੀ ਪਤਾ ਸੀਗਾ ਵੀ ਉਹ ਕਿ ਗੱਲ ਤਾਂ ਇੱਥੇ ਤੁਹਾਡੀ ਟੀਮ ਨਾਲ ਵੀ ਗੱਲ ਹੋਈ ਸੀਗੀ, ਕਿਉਂਕਿ ਸਿਆਲ ਜਦੋਂ ਆਉਂਦਾ ਵੀ ਇੱਥੇ ਬਰਫ਼ ਬਹੁਤ ਪੈਂਦੀ ਆ। ਜੇ ਤੁਹਾਡੇ ਰਿਪੇਅਰ ਕਰਨੇ ਹੁਣ ਰਿਪੇਅਰ ਕਰਨੀ ਪੈਣੀ ਤੇ ਤੁਹਾਡੇ ਘਰ ਦੇ ਵਿੱਚ ਬਰਫ਼ ਪੈਣੀ ਸੀਗੀ।
ਬੜੀ ਵਾਰ।
ਸੋ ਸਾਨੂੰ ਪਤਾ ਵੀ ਸਿਆਲ ਤੋਂ ਪਹਿਲਾਂ ਪਹਿਲਾਂ ਕਰਨਾ ਪੈਣਾ। ਅਸੀਂ ਬਹੁਤ ਧੰਨਵਾਦੀ ਸਾਡੀ ਟੀਮ ਜਿਹੜਾ ਪਹਿਲਾਂ ਚੈੱਕ ਕਰਨ ਆਈ ਸੀ, ਭਾਈ ਗੁਰਵਿੰਦਰ ਸਿੰਘ ਤੇ ਸੰਜੀਤ ਸਿੰਘ ਭਾਈ ਇੱਧਰ ਬਲਵੀਰ ਸਿੰਘ ਸਾਰੇ ਆਏ ਚੈੱਕ ਕਰਨ, ਫਿਰ ਚੈੱਕ ਕਰਕੇ ਮੋਹਰੇ ਸੇਵਾ ਕੀਤੀ। ਅਸੀਂ ਧੰਨਵਾਦੀ ਆਪਣੀ ਟੀਮ ਦਾ ਵੀ ਤੇ ਤੁਹਾਡਾ ਵੀ, ਤੁਸੀਂ ਸਾਡੀ ਟੀਮ ਦਾ ਸਵਾਗਤ ਕੀਤਾ, ਤੁਸੀਂ ਪਿਆਰ ਦਿੱਤਾ ਸਾਡੀ ਟੀਮ ਨੂੰ। ਸੋ ਅਸੀਂ ਤੁਹਾਡੇ ਨਾਲ ਸਦਾ ਹੀ ਖੜੇ ਹਾਂ, ਤੁਸੀਂ ਚੜ੍ਹਦੀ ਕਲਾ ਰਹੋ, ਤੁਸੀਂ ਇਕੱਲੇ ਨਹੀਂ ਗੇ, ਸੰਗਤ ਤੁਹਾਡੇ ਨਾਲ ਆ।
ਇਹ ਭਾਈ ਸਾਹਿਬ, ਇਹ ਜਿਹੜੇ ਪਿੱਛੇ ਤੁਸੀਂ ਪਹਾੜ ਦੇਖ ਰਹੇ ਹੋ ਨਾ, ਇਹ ਸਾਰੇ ਪਹਾੜ ਜਿਹੜਾ ਪਾਕਿਸਤਾਨ ਦੇ ਆ ਜੀ।
ਆ ਅੱਛਾ, ਇਹਨੇ ਲਾਗੇ ਕਾਫੀ ਲਾਗੇ ਆ ਫਿਰ ਤਾਂ, ਨਾਲ ਹੀ ਆ ਫਿਰ ਤਾਂ ਜੀ, ਨਾਲ ਹੀ ਆ।
ਬਿਲਕੁਲ, ਆ ਆ ਆ ਤੁਹਾਨੂੰ ਉਹਨਾਂ ਉਹਨਾਂ ਦੇ ਘਰ ਵੀ ਨਜ਼ਰ ਆਉਂਦੇ ਹੋਣੇ ਆ ਜਿਹੜੇ ਅਹ, ਉਹਨਾਂ ਦੇ ਘਰ ਸੀ ਜੀ, ਇਹ ਪਿੰਡ ਸਾਹਮਣੇ ਆ ਜੀ, ਬਿਲਕੁਲ ਲਾਗੇ, ਇੱਥੋਂ ਹੀ ਗੋਲਾਬਾਰੀ ਹੋਈ ਸੀ ਇਹਨਾਂ ਦੀ।
ਹਾਂਜੀ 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 ਕਾਫੀ ਹਾਂਜੀ, ਬਹੁਤ ਹੀ ਨੁਕਸਾਨ ਇੱਥੇ ਹੋਇਆ ਫਿਰ।
ਤੇ ਅਹ, ਇਹ ਜਿਹੜੇ ਹਾਂਜੀ, ਇਹ ਇਹ ਜੇ- ਇਹ ਜਿਹੜਾ ਮ- ਇਹ ਅਸੀਂ ਰੈਨੋਵੇਟ ਕਰਕੇ ਤੇ ਪਲਸਤਰ ਪਲਸਤਰ, ਇਹ ਸਾਰੇ ਪਿੱਲਰ ਪੁੱਲਰ ਖਰਾਬ ਹੋ ਗਏ ਦੇ ਸੀ। ਤੇ
ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਇੱਥੇ ਮੌਸਮ ਬਹੁਤ ਖਰਾਬ ਹੁੰਦਾ ਨਾ ਸਿਆਲ ਦੇ ਵਿੱਚ।
ਤੇ ਬਹੁਤ ਬਰਫ਼ ਪੈਂਦੀ ਹੈ, ਬਹੁਤ ਬਰਫ਼ ਪੈਂਦੀ ਹੈ, ਬਸ ਹੋਰ ਮਹੀਨਾ ਡੇਢ ਮਹੀਨਾ ਤੱਕ ਤੇ ਬਹੁਤ ਠੰਡ ਹੋ ਜਾਣੀ ਹੈ ਜੀ।
ਹਾਂਜੀ, ਬਹੁਤ ਵਧੀਆ ਕੀਤਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਤੁਹਾਡੀ ਸਾਰੀ ਟੀਮ the thank you ਤੇ ਤੁਸੀਂ ਚੜ੍ਹਦੀ ਕਲਾ ਰਹੋ। ਅਸੀਂ ਫਿਰ ਆਪਣੇ ਜਦੋਂ ਸਾਰੇ ਕੰਪਲੀਟ ਹੋ ਗਏ ਫਿਰ ਆਪਣੇ ਦੇਵਾਂਗੇ ਸਾਰਿਆਂ ਨੂੰ। ਬਲਵੀਰ ਸਿੰਘ, ਤੁਹਾਡਾ ਬਹੁਤ thank you, ਤੁਹਾਡੀ ਟੀਮ ਦਾ, ਤੇ ਸਾਡੇ ਵੱਲ ਸਾਰਿਆਂ ਨੂੰ ਫਤਿਹ ਬੁਲਾ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ।
ਸੋ ਸੰਗਤ ਜੀ, ਤੁਸੀਂ ਜੋ ਦੇਖਿਆ ਹੁਣ ਵੀਡੀਓ, ਇਹ ਕਸ਼ਮੀਰ ਦੇ ਵਿੱਚ ਆ, ਬਹੁਤ ਦੂਰ ਇਲਾਕਾ, ਪਾਕਿਸਤਾਨੀ ਨਾਲ ਆ, ਜਿਹੜਾ ਪਹਾੜ ਤੁਹਾਨੂੰ ਪਿੱਛੇ ਦਿਸਦਾ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੁਣ ਜਿਹੜੇ OperationSindoor, ਲੜਾਈਆਂ ਸ਼ੁਰੂ ਕਰਨੀਆਂ ਸਾਰਿਆਂ ਤੋਂ ਸੌਖੀਆਂ, ਜਿਹਨੇ ਨਿਭਾਉਣੀਆਂ ਮਗਰੋਂ ਉਹ ਬਹੁਤ ਔਖੀਆਂ।
ਕਿਉਂਕਿ ਜਦੋਂ ਫਿਰ ਸਾਰਾ ਕੁਝ ਹੋ ਜਾਂਦਾ, ਬਰੂਦ ਸਿੱਟਦੇ, ਬੰਬ ਸਿੱਟਦੇ, ਮਗਰੋਂ ਸਾਰੇ ਪੋਲੀਟੀਸ਼ੀਅਨ ਸਰਕਾਰਾਂ ਪਿੱਛੇ ਹਟ ਜਾਂਦੀਆਂ, ਗਰੀਬ ਵਿੱਚ ਫਸ ਜਾਂਦੇ। ਸੋ ਸਾਨੂੰ ਰਿਕੁਐਸਟ ਆਈ ਸੀ ਕਸ਼ਮੀਰ ਤੋਂ ਭਈ ਸਾਡੇ ਘਰ ਦੇ ਪਏ ਦੋ ਮੁਸਲਮਾਨ ਭੈਣ ਭਰਾਵਾਂ ਦੇ ਘਰ ਸੀਗੇ ਇਹ ਤੇ ਬਾਰਾਂ ਸੀਗੇ ਆਪਣੇ ਸਿੱਖਾਂ ਦੇ। ਸੋ ਅਸੀਂ ਸਾਰੇ ਦੀ ਬਰਾਬਰ ਦੀ ਸੇਵਾ ਕਰ ਦਿੱਤੀ ਤੁਹਾਡੇ ਕਰਕੇ ਕਿ ਸਪੋਰਟ ਕਰਦੇ ਖਾਲਸਾ ਏਡ ਨੂੰ। ਸਾਡੀ ਇਹੀ ਬੇਨਤੀ ਘੜੀ ਘੜੀ ਆ, ਤੁਹਾਨੂੰ ਪਤਾ ਸੀ ਖਾਲਸਾ ਏਡ ਕਿੰਨਾ ਕੰਮ ਕਰਦੀ ਪੰਜਾਬ 'ਚ, ਬਾਹਰ ਇੰਡੀਆ 'ਚ ਵੀ। ਤੁਸੀਂ ਸਪੋਰਟ ਕਰੀ ਜਾ, ਤੁਹਾਡੇ ਸਪੋਰਟ ਨਾਲ ਸਾਰਾ ਕੁਝ ਚੱਲਦਾ। ਅਸੀਂ ਸਾਡੀ ਟੀਮ ਦੇ ਧੰਨਵਾਦੀ ਹਾਂ ਤੇ ਗੁਰੂ ਕਿਰਪਾ ਨਾਲ ਹੋਰ ਵੀ ਸੇਵਾ ਚੱਲਦੀ ਆ। ਇਸ ਵੇਲੇ ਪੰਜਾਬ 'ਚ ਹੜ੍ਹ ਵੀ ਆਏ ਹੋਏ ਆ, ਉੱਥੇ ਸਾਡੀਆਂ ਟੀਮਾਂ ਬਹੁਤ ਮੋਹਰੇ ਹੋਈਆਂ। ਉਹਦੇ ਵੀ ਅਰਦਾਸ ਕਰਿਓ ਕਿ ਉਹ ਸਹੀ ਸਲਾਮਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।